ਜਾਂਦੇ ਆ। ਪਰ ਅਸੀਂ ਬੇਨਤੀ ਕਰਦੇ ਆ, ਜਿਹੜੀ ਅੱਜ ਦੀ ਮੀਟਿੰਗ ਆ, ਇਹ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣੀ ਚਾਹੀਦੀ ਆ, ਕਿਉਂਕਿ CM ਮਾਨ ਫਗਵਾੜੇ 'ਚ ਭੱਜਿਆ ਮੀਟਿੰਗ ਕਰਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਜੋ ਸਬ ਕਮੇਟੀ ਦਾ ਮੁਖੀ ਆ। ਬਹੁਤ ਮੀਟਿੰਗਾਂ ਹੋਈਆਂ, ਛੇਵਾਂ ਪੇ ਲਾਗੂ ਨਹੀਂ ਹੋਇਆ। ਪੁਰਾਣੀ ਪੈਨਸ਼ਨ ਬਹਾਲ ਦੀ ਗੱਲ ਕਰੀਏ ਅਸੀਂ, 2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਬਹਾਲ ਕਰਨੀ ਬਣਦੀ ਸੀ, ਪੰਜਾਬ ਸਰਕਾਰ ਨੇ 2022 ਦੇ ਵਿੱਚ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ, ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਸਕੀ। ਕੇਂਦਰ ਸਰਕਾਰ ਨੇ ਇੱਕ ਜੁਗਲੀ ਹੋਰ ਖੇਡ ਲਈ ਆ ਯੂਪੀਐਸ ਦੇ ਉੱਪਰ, ਜੋ ਯੂਪੀਐਸ ਸਕੀਮ ਲਾਗੂ ਕਰਨ ਲੱਗਿਆ ਕੇਂਦਰ ਸਰਕਾਰ, ਐਨਪੀਐਸ ਤੋਂ ਅੱਗੇ ਲੰਘ ਚੁੱਕੀ ਆ। ਉਹੀ ਸਕੀਮਾਂ ਤੇ ਜੋ ਕੇਂਦਰ ਸਰਕਾਰ ਕਰਦੀ ਆ ਕੰਮ, ਉਹਨਾਂ ਦੇ ਹੀ ਪੰਜਾਬ ਸਰਕਾਰ ਆ ਚੁੱਕੀ ਆ। ਕਿਉਂਕਿ ਅੱਗੇ ਹੋਰ ਮੰਗਾਂ ਦੀ ਗੱਲ ਕਰੀਏ ਆਪਾਂ, ਡੀਏ ਦੀ ਗੱਲ ਕਰਦੇ ਆ। ਇੱਕ ਪਾਸੇ ਪੰਜਾਬ ਸਰਕਾਰ ਦਾ ਡੀਏ 42% ਆ, ਕੇਂਦਰ ਦਾ 53% ਆ, 11% ਵਾਧਾ ਆ। ਸਾਡੇ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ, ਇਹਨਾਂ ਨੂੰ ਵੀ 42 ਓ ਮਿਲਦਾ, 53 ਇਹਨਾਂ ਨੂੰ ਵੀ ਮਿਲਦਾ। ਕਿੰਨੀ ਵਾਰ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਸਿਰਫ 4% ਡੀਏ ਵਧਾਇਆ ਸੀ ਉਹਨੇ, 36 ਤੋਂ 38 ਤੋਂ 42 ਕੀਤਾ ਸੀ। ਏਰੀਅਰ ਵਾਸਤੇ ਜੋ ਪਹਿਲਾਂ ਪ੍ਰਧਾਨ ਕਹਿ ਕੇ ਆ, 257 ਮਹੀਨੇ ਦਾ ਏਰੀਅਰ ਬਹੁਤ ਹੁੰਦਾ। ਜੋ 5.5 ਸਾਲ ਦਾ ਏਰੀਅਰ ਆ, ਛੇਵੇਂ ਪੇ ਕਮਿਸ਼ਨ ਦਾ 14,000 ਕਰੋੜ ਰੁਪਇਆ ਬਣਦਾ। ਉਹਦੇ ਬਾਰੇ ਸਰਕਾਰ ਜੋ ਪਾਬੰਦੀਆਂ ਪਾਤੀਆਂ, ਸਰਕਾਰ ਜਾਣ ਤੋਂ ਬਾਅਦ ਵੀ ਗਾਰੰਟੀ ਲਈ ਜਾਂਦੇ ਆ, ਕਹਿੰਦੇ 2028 ਤੱਕ ਅਸੀਂ ਏਰੀਅਰ ਦਵਾਂਗੇ। ਹਾਲਾਂਕਿ ਸਰਕਾਰ 27 ਤੱਕ ਆ, 28 ਤੱਕ ਸਰਕਾਰ ਹੈ ਨਹੀਂ ਪੰਜਾਬ ਸਰਕਾਰ। ਪਰ ਇਹੋ ਜਿਹੇ ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਜੁਗਨੂ ਹਾਲ ਕਹਿੰਦਾ ਕਹਿੰਦਾ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਬਣਾਤਾ, ਜੋ ਕਿਸਾਨਾਂ ਤੇ ਬਹੁਤ ਕਹਿਰ ਢਾਇਆ ਖਨੌਰੀ ਬਾਰਡਰ ਦੇ ਉੱਪਰ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਦੁਬਾਰਾ ਫੇਰ ਅਸੀਂ ਮੰਗ ਕਰਦੇ ਹੁਣ ਆਉਣ ਵਾਲੀ 24 ਅਤੇ 25 ਮਾਰਚ ਨੂੰ, ਜੋ 24 ਮਾਰਚ ਨੂੰ ਜੋ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਮੋਹਾਲੀ ਦੇ ਵਿੱਚ ਜੋ ਸਾਡੇ ਰਿਟਾਇਰਮੈਂਟ ਸਾਥੀ ਰੈਲੀ ਕਰਨਗੇ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੂੰ ਜਗਾਉਣਗੇ। 25 ਮਾਰਚ ਨੂੰ ਜਿੰਨੇ ਪੰਜਾਬ ਦੇ ਮੁਲਾਜ਼ਮ ਆ, ਚਾਹੇ 17/7/2020 ਵਾਲੇ ਮੁਲਾਜ਼ਮ ਨੇ, ਚਾਹੇ ਪੁਰਾਣੀ ਪੈਨਸ਼ਨ ਵਾਲੇ ਮੁਲਾਜ਼ਮ ਨੇ, ਜਾਂ ਰੈਗੂਲਰ ਮੁਲਾਜ਼ਮ ਨੇ, ਆਪਣੀਆਂ ਮੰਗਾਂ ਨੂੰ ਲੈ ਕੇ 25 ਪ੍ਰਧਾਨ ਰਣਜੀਤ ਸਿੰਘ ਰਾਣਵਾ ਵੀ ਪਹੁੰਚੇ ਆ। ਜੋ ਅੱਜ ਦੀ ਮੁੱਖ ਰੈਲੀ ਇਹ ਆ ਵੀ 17/7/2020 ਤੋਂ ਭਰਤੀ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਜੋ ਕਿ 20/1/2025 ਨੂੰ ਸੁਪਰੀਮ ਕੋਰਟ ਨੇ ਕਹਿ ਦਿੱਤਾ ਪੰਜਾਬ ਸਰਕਾਰ ਨੂੰ ਵੀ ਇਹਨਾਂ ਦਾ ਹੱਕ ਆ, ਇਹ ਜਾਇਜ਼ ਹੱਕ ਆ, ਇਹਨਾਂ ਦੇ ਛੇਵਾਂ ਪੇ ਲਾਗੂ ਕਰੋ। ਪਰ ਆਪਾਂ ਨੂੰ ਪਤਾ ਹੀ ਆ, ਪੰਜਾਬ ਸਰਕਾਰ ਇਹੋ ਜਿਹੀ ਹੋ ਚੁੱਕੀ ਆ, ਬਹੁਤ ਮੀਟਿੰਗਾਂ ਹੋਈਆਂ, ਨਾ ਹਾਈ ਕੋਰਟ ਦਾ ਫੈਸਲਾ ਮੰਨਦੀ ਆ, ਨਾ ਇਹ ਸੁਪਰੀਮ ਕੋਰਟ ਦਾ ਫੈਸਲਾ ਮੰਨਦੀ ਆ। ਇਸ ਕਰਕੇ ਮੁਲਾਜ਼ਮ ਮਜਬੂਰ ਹੋ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਸ਼ਹਿਰ ਸੰਗਰੂਰ ਦੇ ਵਿੱਚ ਕੋਠੀ ਦੇ ਸਾਹਮਣੇ ਧਰਨਾ ਲਾਉਣਾ ਪਿਆ। ਆਮ ਤੌਰ ਤੇ ਅਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਆ, ਇਹੀ ਕਹਿੰਦੇ ਆ ਵੀ ਘੱਟੋ ਘੱਟ ਮਹੀਨੇ ਵਿੱਚ 20 ਜਾਂ 22 ਦਿਨ ਲਗਾਤਾਰ ਧਰਨਾ ਲੱਗਦਾ, ਕੀ ਕਾਰਨ ਬਣਿਆ ਇਹ? ਅੱਜ ਤੱਕ ਕੋਈ ਇਹੋ ਜਿਹਾ ਮੁੱਖ ਮੰਤਰੀ ਨਹੀਂ ਹੈ, ਚਾਹੇ ਕੈਪਟਨ ਅਮਰਿੰਦਰ ਰਿਹਾ, ਚਾਹੇ ਬਾਦਲ ਰਿਹਾ ਜਾਂ ਉਸ ਤੋਂ ਚੰਨੀ ਰਿਹਾ, ਵੀ ਲਗਾਤਾਰ ਹਰ ਮਹੀਨੇ, 3 ਸਾਲ ਹੋ ਗਏ ਸਰਕਾਰ ਬਣੀ ਨੂੰ, 3 ਸਾਲਾਂ ਦੇ ਵਿੱਚ ਹਰ ਮਹੀਨੇ 22 ਦਿਨ ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਜੋ ਸ਼ਹਿਰ ਆ, ਇੱਥੇ ਧਰਨਾ ਲਾਦਾ। ਇਹ ਮੁਲਾਜ਼ਮ ਆਪ ਕਹਿ ਰਹੇ ਨੇ ਜਿਹੜੇ ਮੀਟਿੰਗ ਹੁੰਦੇ ਆ ਸਾਨੂੰ ਵੀ ਭਾਈ 22 ਦਿਨ ਅਸੀਂ ਬਿਜ਼ੀ ਰਹਿੰਦੇ ਆ। ਹੁਣ ਇਹਨਾਂ ਦਾ ਕੋਈ ਕਸੂਰ ਨਹੀਂ, ਆਪਣੀ ਡਿਊਟੀ ਇਹ ਨਿਭਾਈ ਜਾਂਦੇ ਆ। ਪਰ ਅਸੀਂ ਬੇਨਤੀ ਕਰਦੇ ਆ ਵੀ ਜਿਹੜੀ ਅੱਜ ਦੀ ਮੀਟਿੰਗ ਆ, ਇਹ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣੀ ਚਾਹੀਦੀ ਆ, ਕਿਉਂਕਿ CM Mann ਫਗਵਾੜੇ 'ਚ ਭੱਜਿਆ ਮੀਟਿੰਗ ਕਰਕੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਜੋ ਸਬ ਕਮੇਟੀ ਦਾ ਮੁਖੀ ਆ, ਬਹੁਤ ਮੀਟਿੰਗਾਂ ਹੋਈਆਂ, ਛੇਵਾਂ ਪੇ ਲਾਗੂ ਨਹੀਂ ਹੋਇਆ। ਪੁਰਾਣੀ ਪੈਨਸ਼ਨ ਬਹਾਲ ਦੀ ਗੱਲ ਕਰੀਏ ਅਸੀਂ, 2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਜੋ ਪੁਰਾਣੀ ਪੈਨਸ਼ਨ ਬਹਾਲ ਕਰਨੀ ਬਣਦੀ ਸੀ, ਪੰਜਾਬ ਸਰਕਾਰ ਨੇ 2022 ਦੇ ਵਿੱਚ ਇੱਕ ਲੰਗੜਾ ਨੋਟੀਫਿਕੇਸ਼ਨ ਕੀਤਾ, ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਸਕੀ। ਕੇਂਦਰ ਸਰਕਾਰ ਨੇ ਇੱਕ ਜੁਗਲੀ ਹੋਰ ਖੇਡ ਲਈ ਆ ਯੂਪੀਐਸ ਦੇ ਉੱਪਰ, ਜੋ ਯੂਪੀਐਸ ਸਕੀਮ ਲਾਗੂ ਕਰਨ ਲੱਗੇ ਕੇਂਦਰ ਸਰਕਾਰ, ਐਨਪੀਐਸ ਦੇ ਅੱਗੇ ਲੰਘ ਚੁੱਕੀ ਆ। ਉਹੀ ਸਕੀਮਾਂ ਤੇ ਜੋ ਕੇਂਦਰ ਸਰਕਾਰ ਕਰਦੀ ਆ ਕੰਮ, ਉਹਨਾਂ ਦੇ ਹੀ ਪੰਜਾਬ ਸਰਕਾਰ ਆ ਚੁੱਕੀ ਆ। ਕਿਉਂਕਿ ਅੱਗੇ ਹੋਰ ਮੰਗਾਂ ਦੀ ਗੱਲ ਕਰੀਏ ਆਪਾਂ, ਡੀਏ ਦੀ ਗੱਲ ਕਰਦੇ ਆ। ਇੱਕ ਪਾਸੇ ਪੰਜਾਬ ਸਰਕਾਰ ਦਾ ਡੀਏ 42% ਆ, ਕੇਂਦਰ ਦਾ 53% ਆ, 11% ਵਾਧਾ ਆ। ਸਾਡੇ ਜਿਹੜੇ ਪੁਲਿਸ ਮੁਲਾਜ਼ਮ ਖੜੇ ਆ, ਇਹਨਾਂ ਨੂੰ ਵੀ 42 ਓ ਮਿਲਦਾ, 53 ਇਹਨਾਂ ਨੂੰ ਵੀ ਮਿਲਦਾ। ਕਿੰਨੀ ਵਾਰ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਸਿਰਫ 4% ਡੀਏ ਵਧਾਇਆ ਸੀ ਉਹਨੇ, 36 ਤੋਂ 42 ਕੀਤਾ ਸੀ। ਏਰੀਅਰ ਵਾਸਤੇ ਜੋ ਪਹਿਲਾਂ ਪ੍ਰਧਾਨ ਕਹਿ ਕੇ ਆ, 257 ਮਹੀਨੇ ਦਾ ਏਰੀਅਰ ਬਹੁਤ ਹੁੰਦਾ। ਜੋ 5.5 ਸਾਲ ਦਾ ਏਰੀਅਰ ਆ, ਛੇਵੇਂ ਪੇ ਕਮਿਸ਼ਨ ਦਾ 14,000 ਕਰੋੜ ਰੁਪਇਆ ਬਣਦਾ। ਉਹਦੇ ਬਾਰੇ ਸਰਕਾਰ ਜੋ ਪਾਬੰਦੀਆਂ ਪਾਤੀਆਂ, ਸਰਕਾਰ ਜਾਣ ਤੋਂ ਬਾਅਦ ਵੀ ਗਾਰੰਟੀ ਲਈ ਜਾਂਦੇ ਆ, ਕਹਿੰਦੇ 2028 ਤੱਕ ਅਸੀਂ ਏਰੀਅਰ ਦਵਾਂਗੇ। ਹਾਲਾਂਕਿ ਸਰਕਾਰ 27 ਤੱਕ ਆ, 28 ਤੱਕ ਸਰਕਾਰ ਹੈ ਨਹੀਂ ਪੰਜਾਬ ਸਰਕਾਰ। ਪਰ ਇਹੋ ਜਿਹੇ ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਜੁਗਨੂ ਹਾਲ ਕਹਿੰਦਾ ਕਹਿੰਦਾ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਬਣਾਤਾ, ਜੋ ਕਿਸਾਨਾਂ ਤੇ ਬਹੁਤ ਕਹਿਰ ਢਾਇਆ ਖਨੌਰੀ ਬਾਰਡਰ ਦੇ ਉੱਪਰ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਦੁਬਾਰਾ ਫੇਰ ਅਸੀਂ ਮੰਗ ਕਰਦੇ ਹਾਂ ਹੁਣ ਆਉਣ ਵਾਲੀ 24 ਅਤੇ 25 ਮਾਰਚ ਨੂੰ, ਜੋ 24 ਮਾਰਚ ਨੂੰ ਜੋ ਗੁਰਦੁਆਰਾ ਅੰਬ ਸਾਹਿਬ ਦੇ ਨੇੜੇ ਮੋਹਾਲੀ ਦੇ ਵਿੱਚ ਜੋ ਸਾਡੇ ਰਿਟਾਇਰਮੈਂਟ ਸਾਥੀ ਆ ਰੈਲੀ ਕਰਨਗੇ, ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੂੰ ਜਗਾਉਣਗੇ। 25 ਮਾਰਚ ਨੂੰ ਜਿੰਨੇ ਪੰਜਾਬ ਦੇ ਮੁਲਾਜ਼ਮ ਆ, ਚਾਹੇ 17/7/2020 ਵਾਲੇ ਮੁਲਾਜ਼ਮ ਨੇ, ਚਾਹੇ ਪੁਰਾਣੀ ਪੈਨਸ਼ਨ ਵਾਲੇ ਮੁਲਾਜ਼ਮ ਨੇ, ਜਾਂ ਰੈਗੂਲਰ ਮੁਲਾਜ਼ਮ ਨੇ, ਆਪਣੀਆਂ ਮੰਗਾਂ ਨੂੰ ਲੈ ਕੇ 25 ਮਾਰਚ ਨੂੰ ਮੋਹਾਲੀ ਦੇ ਵਿੱਚ ਰੈਲੀ ਕਰਨਗੇ ਤੇ ਉਸ ਤੋਂ ਬਾਅਦ ਜੋ ਬਜਟ ਸੈਸ਼ਨ ਚੱਲ